ਜਿਹੜੇ ਵਿਦਿਆਰਥੀ ਛੋਟੇ ਜਾਂ ਵੱਡੇ ਪ੍ਰਾਈਵੇਟ ਵਾਹਨਾਂ ਦੇ ਵਿੱਚ ਸਕੂਲ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਕਦਮ ਚੱਕਿਆ ਜਾਵੇ। ਸੋ ਇਸ ਲਈ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੇ ਵਾਹਨਾਂ ਦੀ Checking ਦਾ ਅਭਿਆਨ ਸ਼ੁਰੂ ਕਰ ਦਿੱਤਾ ਹੈ। ਡੀਸੀ ਦਫ਼ਤਰ ਗੁਰਦਾਸਪੁਰ ਅਤੇ ਟ੍ਰੈਫਿਕ ਪੁਲਿਸ ਬਟਾਲਾ ਦੇ ਵੱਲੋਂ ਹੈ ਜਿਹੜਾ ਪੰਜ ਗਰਾਈਆਂ ਘੁਮਾਣ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਪ੍ਰਾਈਵੇਟ ਵਾਹਨਾਂ ਦੀ Checking ਕੀਤੀ ਗਈ ਹੈ, ਜਿਹਦੇ ਵਿੱਚ ਬਹੁਤ ਸਾਰੇ ਵਾਹਨਾਂ ਦੇ ਵਿੱਚ ਬਹੁਤ ਕਮੀਆਂ ਵੇਖੀਆਂ ਗਈਆਂ ਨੇ। ਸਾਰੇ ਹੀ ਵਾਹਨਾਂ ਦੇ ਦਰਜਨਾਂ ਚਲਾਨ ਕੱਟੇ ਗਏ ਨੇ। ਕੁਝ ਵਾਹਨਾਂ ਨੂੰ ਚਲਾਨ ਕੱਟ ਕੇ ਵਾਰਨਿੰਗ ਦਿੱਤੀ ਗਈ ਹੈ। ਜੇਕਰ ਇਹ ਵਾਹਨ ਦੁਬਾਰਾ ਸੜਕ ਤੇ ਘੁੰਮਦੇ ਨਜ਼ਰ ਆਏ ਤਾਂ ਬਣਦੀ ਕਾਨੂੰਨੀ ਕਾਰਵਾਈ ਹੈ ਜਿਹੜੀ ਕੀਤੀ ਜਾਵੇਗੀ। ਸੋ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਿਹਾ, ਬੱਚਿਆਂ ਦੀ ਜਾਨ ਮਾਲ ਦੀ ਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਇਹ ਮੁਹਿੰਮ ਹੈ ਜਿਹੜੀ ਚਲਾਈ ਗਈ ਹੈ।
ਸੇਫ ਸਕੂਲ ਦੀਆਂ ਹਦਾਇਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਜੀ। ਮੈਂ ਤਾਂ ਕਹਿੰਦਾ ਹਰ ਇੱਕ ਸਕੂਲ ਨੂੰ ਸੇਫ ਸਕੂਲ ਵਾਹਨ ਦੀ ਹਦਾਇਤਾਂ ਪੂਰੀਆਂ। ਸਰ, ਕੰਡੀਸ਼ਨਸ ਤਾਂ ਜਿਸ ਤਰ੍ਹਾਂ ਯੈਲੋ ਕਲਰ ਹੋਣਾ ਚਾਹੀਦਾ, ਕੈਮਰਾ ਲੱਗਾ ਹੋਣਾ ਚਾਹੀਦਾ, first aid kit, female attendant, male attendant, fire fighting ਹੋਣਾ ਚਾਹੀਦਾ। ਸੈਕੰਡਲੀ, ਇਹਦੇ ਵਿੱਚ ਸਪੀਡ ਗਵਰਨਰ ਹੋਣਾ ਚਾਹੀਦਾ, ਰੈਕਸ ਨੀਚੇ ਹੋਣੇ ਚਾਹੀਦੇ ਆ, ਜਿਹੜਾ ਸਟੈਪ ਇੱਕ ਥੱਲੇ ਹੋਣਾ ਚਾਹੀਦਾ, ਜਿਹੜੀ ਪਹਿਲੀ ਸੀਟ ਆ ਉਹ ਪੁੱਠੀ ਹੋਣੀ ਚਾਹੀਦੀ ਆ। ਕੰਡੀਸ਼ਨ ਤੇ ਬਹੁਤ ਜ਼ਿਆਦਾ ਨੇ ਸਰ, ਪਰ ਮੈਂ ਇੰਨੀ ਗੱਲ ਕਹਿੰਦਾ ਕਿ ਜਿਸ ਤਰ੍ਹਾਂ ਇਹ ਜਿਹੜੀਆਂ ਬੱਸਾਂ ਨੇ, ਇਹ ਇੰਨੀਆਂ ਕੰਡੀਸ਼ਨਾਂ ਪੂਰੀਆਂ ਨਹੀਂ ਕਰਦੇ, ਇਸ ਕਰਕੇ ਇਹਨਾਂ ਦੇ ਹੈਵੀ ਚਲਾਨ ਕੀਤੇ ਜਾ ਰਹੇ ਆ ਸਰ। ਅੱਜ ਆਪਾਂ ਘੁਮਾਉਣ ਆਏ ਆ ਇੱਥੋਂ ਦੀਆਂ ਬੱਸਾਂ ਦੀ ਕੰਡੀਸ਼ਨ। ਮਤਲਬ ਕਿ ਪਹਿਲਾਂ ਤਾਂ ਮੈਂ ਅ, ਸੁਰਿੰਦਰ ਸਰ ਜਿਹੜੇ ਟ੍ਰੈਫਿਕ ਇੰਚਾਰਜ ਨੇ, ਇਹਨਾਂ ਦਾ ਬਹੁਤ thanks ਕਰਨਾ ਸਰ। ਇਹਨਾਂ ਨੇ ਸਾਨੂੰ ਡੀਪ ਏਰੀਏ ਵਿੱਚ ਲਿਆਂਦਾ। ਉਹਦੇ ਨਾਲ ਸਰ ਇਹ ਅ, ਇੱਕ ਗੱਲੋਂ ਤਾਂ ਬਹੁਤ ਵਧੀਆ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਇੰਨੇ ਹੈਵੀ ਚਲਾਨ ਵੀ ਹੁੰਦੇ ਆ। ਸੈਕੰਡਲੀ ਸਰ ਸਰ ਸੈਕੰਡਲੀ ਇਹਨਾਂ ਵੱਲੋਂ ਆਪਾਂ ਸਕੂਲ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ। ਸਕੂਲ ਪ੍ਰਸ਼ਾਸਨ ਨੇ ਇੰਨੀ ਗੱਲ ਕਹੀ ਹੈ ਕਿ ਆਪਾਂ ਪੰਦਰਾਂ ਦਿਨ ਦੇ ਵਿੱਚ ਵਿੱਚ ਬੱਸਾਂ ਚੇਂਜ ਕਰ ਲਾਂਗੇ, ਜੇ ਚੇਂਜ ਨਹੀਂ ਕਰਾਂਗੇ ਤੇ ਇਹ ਬੱਸਾਂ ਬੰਦ ਕਰ ਦਿੱਤੀਆਂ ਜਾਣ ਸਰ।
ਅੱਜ ਕਿੰਨੇ ਕੁ ਵਾਹਨਾਂ ਦੇ ਚਲਾਨ?
ਸਰ, ਬਾਈ ਚਲਾਨ ਕੀਤੇ ਆ ਜੀ ਅੱਜ ਆਪਾਂ।
ਕਿੰਨੇ ਕੁ ਇਹ ਹੋਏਗਾ ਅਸਰ ਇਹਦਾ?
ਸਰ, ਅਸਰ ਤਾਂ ਕਾਫੀ ਹੋਏਗਾ ਸਰ। ਸਰ, ਅ, ਤੁਸੀਂ ਦੇਖੋ, ਆਪਾਂ ਤਾਂ ਕੰਟੀਨਿਊ ਕੰਮ ਕਰ ਰਹੇ ਹਾਂ ਸਰ। ਜਿਹੜੇ ਏਰੀਆ ਵਿੱਚ ਜਿਸ ਤਰ੍ਹਾਂ ਫਤਿਹਗੜ੍ਹ ਚੂੜੀਆਂ ਹੋ ਗਿਆ ਜੀ, ਅ, ਡੇਰਾ ਬਾਬਾ ਨਾਨਕ ਹੋ ਗਿਆ, ਗੁਰਦਾਸਪੁਰ ਲੋਕਲ, ਦੀਨਾਨਗਰ ਸਰ, ਉਧਰ ਤਾਂ ਬਹੁਤ ਜ਼ਿਆਦਾ ਕੰਡੀਸ਼ਨਸ ਵਧੀਆ ਨੇ ਸਰ। ਇਹ ਏਰੀਆ ਰਹਿ ਗਿਆ ਸੀ, ਇਹ ਇਸ ਏਰੀਆ ਤੇ ਹੁਣ ਕੰਟੀਨਿਊ ਹੀ ਰਵਾਂਗੇ ਸਰ, ਤੇ ਇੱਧਰ ਵੀ ਚੇਂਜ ਹੋ ਜਾਏਗਾ ਸਰ।
ਜਿਹੜੇ ਮਾੜੇ ਵਹੀਕਲ ਜਿਹੜੇ ਸ਼ਰਤਾਂ ਨਹੀਂ ਪੂਰੀਆਂ ਕਰਦੇ, ਉਹਨਾਂ ਦੇ ਚਲਾਨ ਕੀਤੇ ਆ ਜੀ। ਅਗਾਂਹ ਇਹਨਾਂ ਨੂੰ ਹਦਾਇਤ ਕੀਤੀ, ਕੁਝ ਸਕੂਲ ਦੇ ਪ੍ਰਿੰਸੀਪਲ ਤੇ ਸਟਾਫ ਦੇ ਜਿਹੜੇ ਹੈਗੇ ਨੇ ਚੇਅਰਮੈਨ ਸਾਹਿਬ, ਉਹਨਾਂ ਨੇ ਟਾਈਮ ਮੰਗਿਆ ਵੀ ਸਾਨੂੰ ਦਸ ਪੰਦਰਾਂ ਦਿਨ ਦਾ ਟਾਈਮ ਦਿਓ, ਜੇ ਵਹੀਕਲ ਅਸੀਂ ਚੇਂਜ ਕਰ ਲੈਂਦੇ ਹਾਂ, ਵਹੀਕਲ ਬਹੁਤ ਮਾੜੇ ਨੇ। ਤੇ ਬੰਦ ਇਹਨਾਂ ਨੂੰ ਇਸ ਕਰਕੇ ਨਹੀਂ ਮੌਕੇ ਤੇ ਕੀਤਾ ਜਾ ਰਿਹਾ ਵੀ ਫਿਰ ਬੱਚਿਆਂ ਲਈ ਬਹੁਤ ਵੱਡੀ ਪ੍ਰੋਬਲਮ ਆਏਗੀ। ਤੇ ਡਰਾਈਵਰਾਂ ਨੂੰ ਹਦਾਇਤ ਕੀਤੀ ਗਈ ਆ ਵੀ ਆਪਣੀ ਲਿਮਟ ਦੀ ਸਪੀਡ ਨਾਲ ਤੇ ਆਪਣੇ ਕੰਡਕਟਰ ਲੇਡੀਜ਼ ਨਾਲ, ਜੇ ਕੋਈ ਲੇਡੀਜ਼ ਬੱਚੇ ਨੇ, ਤੇ ਇਹ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ।
ਕਿੰਨਾ ਕੁ ਰਿਸਕ ਹੈ ਵਾਹਨ?
ਰਿਸਕ ਹੈ, ਸਾਰਾ ਰਿਸਕ ਹੀ ਹੈ ਜੀ, ਸਾਰਾ ਰਿਸਕ ਹੀ ਹੈ। ਵੇਖੋ, ਜਿਹਦੀ ਪੂਰੀਆਂ ਨਹੀਂ ਕਰਦੇ ਸ਼ਰਤਾਂ ਕੋਈ ਵੀ ਜੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.